ਸੋ ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ H F ਦੇ ਵਿੱਚ ਪਿਓਰ ਗਾਂ। ਸੋ ਇਸ ਦੀ ਡਿਟੇਲ ਕੀ ਹੈਗੀ, ਆਪਾਂ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਜਿਹੜੀ ਆ ਸ਼ੇਅਰ ਕਰਦੇ ਹਾਂ। ਆਪਾਂ ਵੀਰ ਜੀ ਤੋਂ ਪੁੱਛ ਲੈਂਦੇ ਹਾਂ ਜੀ ਉਹਨਾਂ ਦੇ ਨਾਮ ਦੇ ਨਾਲ ਨਾਲ ਸਾਰਾ ਏਰੀਆ ਜੀ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੇ ਆਪਣਾ ਨਾਮ ਦੱਸੋ ਵੀਰ ਜੀ।
ਮੇਰਾ ਨਾਮ ਜੀ ਮਲਕੀਤ ਸਿੰਘ ਹੈ ਜੀ।
ਠੀਕ ਆ ਜੀ, ਤੇ ਪਿੰਡ ਵੀਰ ਜੀ?
ਪਿੰਡ ਆਪਣਾ ਮਾਨੋਚਾਹਲ ਕਲਾਂ ਜੀ।
ਠੀਕ ਆ, ਤੇ ਡਿਸਟ੍ਰਿਕਟ ਦਾ ਤਹਿਸੀਲ ਵੀ ਦੱਸ ਦਿਓ ਨਾਲ ਜੀ।
ਡਿਸਟ੍ਰਿਕਟ ਤੇ ਤਹਿਸੀਲ ਤਰਨਤਾਰਨ ਜੀ।
ਠੀਕ ਹੈ ਜੀ, ਤੇ ਮਾਨੋਚਾਹਲ ਕਲਾਂ ਪਿੰਡ ਜੀ ਕਿਹੜੇ ਰੋਡ ਤੇ ਕਿੱਥੇ ਕੁ ਸਥਿਤ ਪੈ ਜਾਂਦਾ ਜੀ?
ਇਹ ਜੀ ਇਹ ਜੀ ਦਿਆਲਪੁਰ ਰੋਡ ਤੇ ਪੈ ਜਾਂਦਾ ਜੀ।
ਤਰਨਤਾਰਨ ਤੋਂ ਦਿਆਲਪੁਰਾ ਰੋਡ।
ਤਰਨਤਾਰਨ ਤੋਂ ਦਿਆਲਪੁਰ ਰੋਡ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਵੀਰ ਜੀ, ਜਿਹੜਾ ਮੋਬਾਈਲ ਨੰਬਰ ਹੈ ਉਹ ਸਾਨੂੰ ਬੋਲ ਕੇ ਦੱਸ ਹੀ ਦਿਓ ਸਟਾਰਟਿੰਗ ਤੋਂ।
ਅਠਾਨਵੇਂ ਸੱਤ ਸਤਾਹਠ ਤਰਤਾਲੀ ਤਿੰਨ ਉਨਤਾਲੀ।
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਅਠਾਨਵੇਂ ਸੱਤ ਸਤਾਹਠ ਤਰਤਾਲੀ ਤਿੰਨ ਉਨਤਾਲੀ।
ਠੀਕ ਹੈ ਜੀ। ਸੋ ਦੋਸਤੋ, ਵੀਰ ਜੀ ਉਹਨਾਂ ਨੇ ਜਿਹੜੇ ਆਪਣੇ ਨੰਬਰ ਦਿੱਤੇ ਨੇ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਵਹਿੜ ਖਰੀਦ ਸਕਦੇ ਹੋ। ਬਾਕੀ ਆਪਾਂ ਹੁਣ ਜਿਹੜੀ ਜਾਣਕਾਰੀ ਹੈਗੀ ਆ ਇਸ ਵਹਿੜ ਦੀ, ਉਹ ਵੀ ਵੀਰ ਹੁਣਾਂ ਤੋਂ ਲੈ ਲੈਂਦੇ ਹਾਂ। ਤੇ ਵੀਰ ਜੀ ਦੱਸਿਓ ਮਾੜਾ ਜਿਹਾ, ਕਿੰਨਵਾਂ ਸੂਆ ਸੂਈ ਹੈਗੀ ਆ?
ਇਹ ਜੀ ਤੀਜੇ ਸੂਏ ਸੂਣੀ ਹੈ ਜੀ।
ਤੀਜਾ ਸੂਆ ਸੂਣੀ ਆ ਜੀ।
ਹਾਂਜੀ।
ਠੀਕ ਹੈ ਜੀ, ਤੇ ਕਿੰਨੇ ਕੁ ਦਿਨ ਲੈ ਜਾਏਗੀ ਜੀ ਅੱਜ ਤੋਂ?
ਇਹ ਜੀ ਦਸ ਦਿਨ ਬਾਕੀ ਹੈ ਜੀ, ਛੇ ਜਨਵਰੀ ਨੂੰ ਇਹਦੇ ਦਿਨ ਪੂਰੇ ਆ ਜੀ।
ਠੀਕ ਹੈ ਜੀ, ਛੇ ਜਨਵਰੀ ਨੂੰ ਦਿਨ ਪੂਰੇ ਆ ਜੀ।
ਹਾਂਜੀ।
ਠੀਕ ਹੈ ਜੀ, ਤੇ ਤੀਜਾ ਸੂਆ ਸੂਣ ਜਾ ਰਹੀ ਆ।
ਹਾਂਜੀ।
ਠੀਕ ਆ ਜੀ, ਦੂਜੇ ਸੂਏ ਦਾ ਜੇ ਆਪਾਂ ਮਿਲਕ ਦਾ ਵੇਖੀਏ ਕਿੰਨਾ ਕੁ ਦੁੱਧ ਹੋਵੇਗਾ ਜੀ ਦੂਜੇ ਸੂਏ ਦਾ?
ਇਹਦਾ ਦੂਜੇ ਸੂਏ ਦਾ ਜੀ ਪੰਦਰਾਂ ਸੋਲਾਂ ਲੀਟਰ ਦੁੱਧ ਚੋਇਆ ਜੀ।
ਪੰਦਰਾਂ ਸੋਲਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਪਰ ਡੇ ਹੈਗੀ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਪੰਦਰਾਂ ਸੋਲਾਂ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਇਸ ਜਿਹੜੀ ਗਾਂ ਦੀ ਰਹੀ ਹੈਗੀ ਆ, ਬਾਈ ਹੋਰਾਂ ਦੱਸਿਆ ਵੀ ਪਿਛਲੇ ਸੂਏ ਦੀ। ਬਾਕੀ ਤੁਸੀਂ ਵੇਖ ਸਕਦੇ ਹੋ ਹਜੇ ਢਿੱਲ ਕਾਫੀ ਜ਼ਿਆਦੀ, ਆਪਾਂ ਤੁਹਾਨੂੰ ਵਿਖਾਵਾਂਗੇ ਵੀ। ਬਾਕੀ ਵੀਰ ਜੀ ਮਾੜਾ ਜਿਹਾ ਵਿਖਾ ਦਿਓ ਵੀ ਤੁਸੀਂ ਸੀਲ ਕਾਫੀ ਕਿੰਨੀ ਕੁ ਜ਼ਿਆਦੀ ਹੈਗੀ ਹੈ ਗਾਂ ਜੀ। ਸੋ ਦੋਸਤੋ, ਕਾਫੀ ਜ਼ਿਆਦੀ ਸੀਲ ਆ, ਬਹੁਤ ਜ਼ਿਆਦਾ ਸੀਲ ਹੈਗੀ ਇਹ ਵੈੜ। ਬਾਕੀ ਢਿੱਲ ਕਾਫੀ ਜ਼ਿਆਦੀ ਹੈਗੀ ਮੇਰੇ ਵੀਰੋ, ਤੁਸੀਂ ਵੇਖ ਸਕਦੇ ਹੋ ਹਵਾਨੇ ਦੇ ਵਿੱਚ ਢਿੱਲ ਕਾਫੀ ਜ਼ਿਆਦੀ ਹੈ। ਛੇ ਜਨਵਰੀ ਨੂੰ ਦਿਨ ਪੂਰੇ ਹਨ ਇਸ ਗਾਂ ਦੇ। ਠੀਕ ਹੈ ਜੀ। ਸੋ ਵੀਰ ਜੀ, ਛੇ ਤਰੀਕ ਨੂੰ ਦਿਨ ਪੂਰੇ ਆ, ਥੋੜ੍ਹੇ ਬਹੁਤੇ ਇੱਕ ਦੋ ਚਾਰ ਦਿਨ ਉੱਪਰ ਲਿਆ ਕੇ ਜਾ ਸਕਦੀ ਆ।
ਹਾਂਜੀ, ਦੋ ਤਿੰਨ ਦਿਨ ਉੱਪਰ ਵੀ ਲੈ ਜਾ ਸਕਦੇ।
ਕੋਈ ਦਸ ਜਨਵਰੀ ਦਾ ਆਈਡੀਆ ਮੰਨ ਕੇ ਚੱਲ ਗਿਆ ਜੀ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਸੋ ਵੀਰ ਜੀ, ਇਹਨੂੰ ਖੋਲ ਕੇ ਕਰੀ ਨਾ ਤੋਰ ਗਏ ਮਾੜਾ ਜਿਹਾ ਇੱਧਰ ਇੱਧਰ ਹੀ ਕੱਢ ਲਈਏ ਜੀ।
ਬੱਚੇ ਨੂੰ।
ਹਾਂ, ਸੋ ਦੋਸਤੋ, ਤੁਸੀਂ ਵੇਖ ਸਕਦੇ ਹੋ ਵੈੜ ਕਾਫੀ ਜ਼ਿਆਦਾ ਸੋਹਣੀ ਆ, ਤੀਜਾ ਸੂਆ ਸੋਹਣੀ ਆ, ਢਿੱਲ ਕਾਫੀ ਜ਼ਿਆਦਾ ਹੈਗੀ ਹੈ। ਅਡਰ ਹਜੇ ਇਹਨੇ ਸੋਹਣਾ ਬਣਾਉਣਾ, ਛੇ ਜਨਵਰੀ ਨੂੰ ਦੋਸਤੋ ਦਿਨ ਪੂਰੇ ਹਨ। ਬਾਕੀ ਢਿੱਲ ਕਾਫੀ ਜ਼ਿਆਦਾ ਹੈਗੀ ਹੈ, ਥਣ ਬਿਲਕੁਲ ਇੱਕੋ ਜਿਹੇ ਥਣ ਬਰਾਬਰ ਹਨ ਦੋਸਤੋ, ਵੇਖ ਸਕਦੇ ਹੋ ਤੁਸੀਂ। ਆ ਮੁੱਠੀ ਭਰ ਥਣ ਲੱਗਾ ਹੈਗਾ ਦੋਸਤੋ ਵੈੜ ਨੂੰ, ਚੰਗੀ HF ਦੇ ਵਿੱਚ ਆ ਸੋਹਣੀ ਵੈੜ ਹੈਗੀ ਆ। ਬਾਕੀ ਆ ਤੁਸੀਂ ਆਪ ਵੇਖ ਸਕਦੇ ਹੋ। ਠੀਕ ਆ। ਸੋ ਵੀਰ ਜੀ, ਜਿਹੜਾ ਇਸ ਦਾ ਮੁੱਲ ਆ, ਕੀ ਕਰਦੇ ਆਪਾਂ?
ਵੀਰ ਜੀ, ਮੁੱਲ ਭਾਵੇਂ ਬਤਾਲੀ ਕਰਾਈ ਜਾਓ, ਭਾਵੇਂ ਪੰਤਾਲੀ ਕਰਾਈ ਜਾਓ, ਅਠੱਤੀ ਹਜ਼ਾਰ ਦੀ ਗਾਂ ਦੇ ਦੇਣੀ।
ਹਾਂਜੀ, ਅਠੱਤੀ ਹਜ਼ਾਰ ਦੀ ਲਾਸਟ ਫਿਕਸ ਰੇਟ ਆ, ਦੇਣ ਵਾਲੀ ਗੱਲ ਆ ਜੀ, ਜੈਸ ਨੋ ਵਾਲੀ ਅਠੱਤੀ ਆ ਗੱਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਸੋ ਕਿਸਾਨ ਵੀਰੋ, ਜਿਹੜਾ ਰੇਟ ਆ ਵੀਰ ਉਹਨਾਂ ਨੇ ਤੈਅ ਕੀਤਾ ਹੈਗਾ ਵੀ ਅਠੱਤੀ ਹਜ਼ਾਰ ਰੁਪਈਆ ਇਸ ਦਾ ਜਿਹੜਾ ਮੁੱਲ ਫਿਕਸ ਪ੍ਰਾਈਸ ਹੈਗਾ, ਲੈਣ ਦੇਣ ਵਾਲੀ ਗੱਲ ਆ ਅਠੱਤੀ ਹਜ਼ਾਰ ਰੁਪਈਆ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਵੈੜ ਖਰੀਦਣ ਦੇ, ਚੰਗੀ ਸਾਊ ਵੈੜ ਹੈਗੀ ਹੈ ਦੋਸਤੋ, ਆ ਕਾਫੀ ਜ਼ਿਆਦਾ ਠੰਡੀ ਸੀਲ ਹੈਗੀ ਆ। ਜਿਹੜੇ ਮੇਰੇ ਵੀਰ ਚਾਹਵਾਨ ਹੋਣ ਖਰੀਦਣ ਦੇ, ਆ ਨੰਬਰ ਆਪਾਂ ਤੁਹਾਨੂੰ ਦੇ ਦਿੱਤੇ ਹਨ ਜੀ ਵੀਡੀਓ ਦੇ ਵਿੱਚ, ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਦੋਸਤੋ ਇਹ ਵੈੜ ਖਰੀਦ ਸਕਦੇ ਹੋ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।